ਸੋ ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਣੇ ਘਰੇ ਆਏ ਸੀਗੇ ਰਿਸ਼ਤੇਦਾਰ ਤੇ ਆਪਾਂ ਉਹਨਾਂ ਲਈ ਬਣਾਏ ਪਕੌੜੇ। ਆਪਾਂ ਫਿੰਗਰਾਂ ਬਣਾਈਆਂ ਆਲੂ ਵਾਲੇ, ਪਨੀਰ ਵਾਲੇ ਬਣਾਏ ਸੀਗੇ ਆਪਾਂ ਪਕੌੜੇ, ਤੁਸੀਂ ਜਿਵੇਂ ਦੇਖ ਸਕਦੇ ਆ। ਇੱਧਰ ਆਪਣੇ ਸਮੋਸੇ ਪਏ ਹੋਏ ਹੈ ਤੇ ਇੱਥੇ ਆਪਣੇ ਪਨੀਰ ਵਾਲੇ ਪਕੌੜੇ ਹੈ ਤੇ ਆਪਣਾ ਇੱਥੇ ਜੀ ਆਪਣੇ ਬ੍ਰੈਡ ਵਾਲੇ ਪਕੌੜੇ ਪਏ ਹੋਏ ਹੈ ਤੇ ਇੱਥੇ ਆਪਣੇ ਆਲੂ ਵਾਲੇ ਪਏ ਹੋਏ ਹੈ ਤੇ ਆ ਹਰੀ ਚਟਨੀ ਤੇ ਲਾਲ ਚਟਨੀ ਪਈ ਹੋਈ ਹੈ ਆ ਆਪਣੇ ਕੋਲ। ਤੇ ਫਿਰ ਅਸੀਂ ਕਿਹਾ ਪਕੌੜਿਆਂ ਦੇ ਨਾਲ ਚਾਹ ਦਿੱਤੀ ਜਾਵੇ ਤੇ ਚਾਹ ਤੋਂ ਬਾਅਦ ਅਸੀਂ ਆਪਦੀ ਸਬਜ਼ੀ ਰੋਟੀ ਪਾਣੀ ਦਾ ਕੀਤਾ। ਉਹਦੇ ਵਿੱਚ ਅਸੀਂ ਛੋਲੇ ਪਨੀਰ ਅਤੇ ਨਾਲ ਅਸੀਂ ਬਣਾਈ ਸੀ ਜੀ ਦਾਲ ਅਤੇ ਨਾਲ ਅਸੀਂ ਬਣਾਇਆ ਜੀ ਰਾਇਤਾ। ਅਤੇ ਉਸ ਤੋਂ ਰੋਟੀ ਖਾਣ ਤੋਂ ਬਾਅਦ ਅਸੀਂ ਉਹਨਾਂ ਨੂੰ ਦਿੱਤਾ ਜੀ ਕਸਟਰਡ ਅਤੇ ਉਹ ਹੁਣ ਚਲੇ ਗਏ ਸੀਗੇ ਅਤੇ ਭਾਂਡੇ ਬਹੁਤ ਜੁੜ ਗਏ ਸੀ ਕਿਉਂਕਿ ਰੋਟੀ ਪਾਣੀ ਦਾ ਵੀ ਸੀਗਾ ਅਤੇ ਇਸ ਲਈ ਹੁਣ ਆਪਾਂ ਭਾਂਡੇ ਮਾਂਜ ਲਏ ਸੀਗੇ, ਤੁਸੀਂ ਜਿਵੇਂ ਦੇਖ ਸਕਦੇ ਹਾਂ। ਅਤੇ ਅੱਜ ਦੇ।